ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਵੇਖੋ ਜੀ, ਵੀਰ ਜੀ ਸੇਵਾ ਲੈ ਕੇ ਆਏ ਵੈਸੇ ਕਿੱਡੀ ਕਿੱਡੀ ਦੂਰੋਂ ਆਪਣੇ ਸੇਵਾ ਲੈ ਕੇ ਆਏ ਵੀਰ, ਦੂਰੋਂ ਸੇਵਾ ਲੈ ਕੇ ਆਏ ਆ। ਨਾਲ ਆਪਣੇ ਰਾਸ਼ਨ ਪਾਣੀ ਇਹਨਾਂ ਲਿਆਂਦਾ, ਪਾਣੀ ਲਿਆਂਦਾ, ਨਾਲ ਚੌਕਰ, ਨਾਲ ਆਪਣਾ ਅ, ਚਾਰਾ ਲੈ ਕੇ ਆਏ ਆ ਡੰਗਰਾਂ ਡੁੰਗਰਾਂ ਵਾਸਤੇ। ਵੇਖੋ ਸੇਵਾ ਭਾਵਨਾ ਵੀਰਾਂ ਦੀ ਕਿੰਨੀ ਆ। ਵੇਖੋ ਦੂਰੋਂ ਦੂਰੋਂ ਆਪਣੇ ਕਹਿੰਦੇ ਪੰਜਾਬੀ ਤੋਂ ਪੰਜਾਬੀ ਬਾਂਹ ਫੜਦਾ। ਵੇਖੋ ਕਿੰਨੀ ਸੇਵਾ ਸੰਗਤ ਲੈ ਕੇ ਆਉਂਦੀ ਹੈ। ਤਾਂ ਆਪਾਂ ਵੀ ਇਹੋ ਅਪੀਲ ਕਰਦੇ ਹਾਂ ਕਿ ਪਿੰਡੋਂ ਪਿੰਡੀ ਜਿਹੜੇ ਵੀਰ ਜਾਣ ਤੇ ਸੇਵਾ ਕਰਨ, ਵੱਧ ਤੋਂ ਵੱਧ ਸੇਵਾ ਲੈ ਕੇ ਆਉਣ। ਜਿੰਨਾ ਵੀ ਰਿਕੁਆਇਰਮੈਂਟ ਕਿਸੇ ਤੋਂ ਹੈਗੀ ਆ ਆਪਣੀ ਸੇਵਾ, ਜਿੱਦਾਂ ਕੋਈ ਡੰਗਰਾਂ ਵਾਸਤੇ ਚਾਰੇ ਜਾਂ ਤੂੜੀ ਆ ਤੇ ਹੋਰ ਪਾਣੀ ਆ, ਤੇ ਲੈ ਕੇ ਪਹੁੰਚਣ ਵੱਧ ਤੋਂ ਵੱਧ। ਵੇਖੋ ਸੰਗਤ ਕਿੱਡੀ ਦੂਰੋਂ ਦੂਰੋਂ ਸ- ਸੇਵਾ ਲੈ ਕੇ ਆਉਂਦੀ ਆ। ਬਾਕੀ ਵੀਰ ਆਪ ਨੂੰ ਅਪੀਲ, ਵੱਧ ਤੋਂ ਵੱਧ ਪਹੁੰਚੋ, ਠੀਕ ਹੈ। ਧੰਨਵਾਦ ਵੀਰ ਜੀ।